ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੀਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪੁੱਤ ਜੀ।
ਹਾਂਜੀ ਬੀਜੀ, ਮੈਂ ਤੁਹਾਨੂੰ ਅੱਜ ਪੁੱਛਣਾ ਸੀ ਕਿ ਪੁਰਾਣੇ ਸਮਿਆਂ 'ਚ ਪੁਲਿਸ ਕਿੱਦਾਂ ਦੀ ਹੁੰਦੀ ਸੀ, ਤੇ ਉਹ ਜਿੱਦਾਂ ਹੁਣ ਪਿੰਡਾਂ 'ਚ ਆਉਂਦੀ ਆ ਪੁਲਿਸ, ਤੇ ਪੁਰਾਣੇ ਟਾਈਮ ਦੇ ਵਿੱਚ ਵੀ ਇੱਦਾਂ ਹੀ ਹੁੰਦਾ ਸੀ?
ਪਹਿਲਾਂ ਤਾਂ ਪੁੱਤ ਸਾਰਿਆਂ ਦਾ ਜਿਹੜਾ ਜਿਹੜਾ ਮੈਨੂੰ ਮੇਰੀਆਂ ਗੱਲਾਂ ਬਾਤਾਂ ਸੁਣਦੇ ਆ, ਮੈਨੂੰ ਗੱਲਾਂ ਬਾਤ ਸੁਣ ਕੇ ਮੈਨੂੰ ਪਿਆਰ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ, ਸਾਰੇ ਭੈਣ ਭਰਾਵਾਂ ਨੂੰ, ਧੀਆਂ ਪੁੱਤਾਂ ਨੂੰ। ਤੇ ਉਦੋਂ ਪੁਲਿਸ ਜਿਹੜੀ ਹੈ, ਪੁਲਿਸ ਆਉਂਦੀ ਤੇ ਹੈਗੀ ਪਰ ਇੰਨੀ ਨਹੀਂ ਸੀ ਆਉਂਦੀ, ਕਿਤੇ ਕੰਮ ਨੂੰ ਆਉਂਦੀ ਸੀ। ਪਹਿਲਾਂ ਚੌਂਕੀ ਦਾ, ਪਹਿਲਾਂ ਤਾਂ ਸਰਪੰਚ ਹੀ ਨਹੀਂ ਸੀ ਹੁੰਦਾ, ਇਕੱਲਾ ਲੰਬੜਦਾਰ ਹੀ ਹੁੰਦਾ ਸੀ। ਤੇ ਜੇ ਕੋਈ ਮਾੜੀ ਮੋਟੀ ਗੱਲ ਹੋ ਜਾਂਦੀ ਹੁੰਦੀ ਸੀ ਤੇ ਚੌਂਕੀਦਾਰ ਦੇ ਘਰ ਪੁਲਿਸ ਆਉਂਦੀ, ਉਹਨੂੰ ਲੈ ਕੇ ਤੇ ਫਿਰ ਉਹਨੇ ਆਉਣਾ। ਤੇ ਸਰ ਉਹ ਚਿਰ ਫਿਰ ਜਦੋਂ ਪੁਲਿਸ ਨੇ ਆ ਜਾਣਾ ਕਿਸੇ ਦੇ ਘਰ, ਤੇ ਸਰਪੰਚ ਨੇ ਆ ਜਾਣਾ, ਲੰਬੜਦਾਰ ਨੇ ਆਉਣਾ, ਤੇ ਮਾੜੀ ਮੋਟੀ ਗੱਲ ਉੱਥੇ ਨਿਬੇੜ ਕੇ ਤੇ ਪੁਲਿਸ ਨੂੰ ਉੱਥੇ ਮੋੜ ਦੇਣ। ਤੇ ਪੁਲਿਸ ਵੀ ਇਸ ਤਰ੍ਹਾਂ ਦੀ ਆਉਂਦੀ ਵੀ ਥਾਣੇਦਾਰ ਜਿਹੜਾ ਉਹ ਘੋੜੇ 'ਤੇ ਆਉਂਦਾ ਸੀ ਤੇ ਪੁਲਿਸ ਮਗਰ ਤੁਰ ਕੇ, ਜਿਹੜੇ ਸਿਪਾਹੀ ਉਹ ਤੁਰ ਕੇ ਆਉਂਦੇ ਹੁੰਦੇ ਸੀ। ਤੇ ਉਹ ਫਿਰ ਇਸ ਤਰ੍ਹਾਂ ਕਰਕੇ ਤੇ ਵੀ ਇੰਨੀ ਨਹੀਂ ਸੀ ਪੁਲਿਸ ਆਉਂਦੀ ਜਿਸ ਤਰ੍ਹਾਂ ਹੁਣ ਵੀ ਆਉਂਦੀ, ਇੰਨੀ ਨਹੀਂ ਸੀ ਹੈਗੀ, ਬਹੁਤ ਥੋੜ੍ਹੀ ਸੀ। ਤੇ ਉਹ ਵੀ ਆਇਆਂ ਨੂੰ ਵੀ ਉਹ ਵੀ ਇੱਜ਼ਤ ਨਾਲ ਹੀ ਬੋਲਦੇ ਤੇ ਇੱਜ਼ਤ ਨਾਲ ਹੀ ਆਉਂਦਿਆਂ ਨੂੰ ਉਹਨਾਂ ਉਹਨਾਂ ਦੀ ਵੀ ਲੋਕੀ ਇੱਜ਼ਤ ਹੀ ਕਰਦੇ ਹੁੰਦੇ ਸੀ ਵੀ ਚਲੋ ਪੁਲਿਸ ਹੀ ਆਈ ਵੀ ਬਿਠਾਓ ਬਿਠਾਓ, ਚਾਹ ਪਾਣੀ ਪਿਆ ਲਓ, ਗੱਲਬਾਤ ਹੋਣੀ ਤੇ ਲੰਬੜਦਾਰ ਨੂੰ ਸੱਦ ਲਿਆਉਣਾ। ਫਿਰ ਉਹ ਬਾਅਦ 'ਚ ਸਰਪੰਚ ਬਣ ਗਿਆ। ਸਰਪੰਚ ਜਦੋਂ ਬਾਅਦ ਸਰਪੰਚ ਦਾ ਵੀ ਜਵਾ ਲੰਬੜਦਾਰ ਦਾ ਪੂਰੇ ਅਫਸਰ ਜਿੰਨਾ ਹੁੰਦਾ ਸੀ, ਜਿਸ ਤਰ੍ਹਾਂ ਪਿੰਡ 'ਚ ਕੋਈ ਅਫਸਰ ਹੁੰਦਾ, ਜਿਹੜੀ ਗੱਲਬਾਤ ਉਹਨਾਂ ਨੂੰ ਉੱਥੇ ਨਿਬੇੜ ਦੇਣੀ ਤੇ ਕੋਈ ਡ ਕਿਸੇ ਨੂੰ ਡਰ ਖਤਰਾ ਨਹੀਂ ਸੀ ਹੁੰਦਾ। ਪਿੰਡ 'ਚ ਪਿਆਰ ਇਤਫਾਕ ਬਣੇ ਹੁੰਦੇ ਬਹੁਤ ਜ਼ਿਆਦਾ ਵਧੀਆ।
ਅੱਛਾ ਬੀਜੀ, ਫਿਰ ਜਦੋਂ ਪੁਰਾਣੇ ਜ਼ਮਾਨੇ ਪੁਰਾਣੇ ਸਮਿਆਂ 'ਚ ਉਸ ਟਾਈਮ 'ਤੇ ਜਦੋਂ ਮਤਲਬ ਵੋਟਾਂ ਪੈਂਦੀਆਂ ਸੀਗੀਆਂ ਜਾਂ ਸਰਪੰਚੀ ਦੀਆਂ ਜਾਂ ਕਿਸੇ ਹੋਰ ਚੀਜ਼ ਦੀਆਂ, ਤੇ ਉਦੋਂ ਫਿਰ ਪੁਲਿਸ ਦਾ ਕੀ ਰੋਲ ਹੁੰਦਾ ਸੀ, ਤੇ ਉਹ ਪੁਲਿਸ ਉਦੋਂ ਆਉਂਦੀ ਹੁੰਦੀ ਸੀਗੀ, ਕਿੱਦਾਂ ਹੁੰਦਾ ਸੀ ਸਾਰਾ ਹਿਸਾਬ ਕਿਤਾਬ?
ਨਹੀਂ, ਪੁਲਿਸ ਨਹੀਂ ਸੀ ਆਉਂਦੀ ਹੁੰਦੀ ਉਦੋਂ ਪੁੱਤ। ਇਸ ਤਰ੍ਹਾਂ ਵੀ ਜਿਸ ਤਰ੍ਹਾਂ ਪੁਲਿਸ ਨਹੀਂ ਆਉਂਦੀ, ਕੋਈ ਸਰਪੰਚ ਜਿਹੜਾ ਅਫਸਰ ਹੁੰਦਾ ਪਿੰਡ ਦਾ ਲੰਬੜਦਾਰ, ਤੇ ਜਿਸ ਤਰ੍ਹਾਂ ਹੁਣ ਵੋਟਾਂ ਪੈਂਦੀਆਂ ਲੀਡਰਾਂ ਦੀਆਂ ਤੇ ਆਪ ਲੀਡਰ ਕਿਸ ਤਰ੍ਹਾਂ ਪੁਲਿਸ ਲਈ ਫਿਰਨ ਡਏ ਆ, ਉਦੋਂ ਪਿੰਡੋਂ ਪਿੰਡ ਦੇ ਆਪੋ ਆਪਣੇ ਪਿੰਡਾਂ ਨੂੰ ਆਪ ਹੀ ਕਵਰ ਕਰ ਲੈਂਦੇ ਸੀ। ਜਦੋਂ ਪਤਾ ਵੀ ਕਿਸੇ ਨੇ ਆਉਣਾ ਪਿੰਡ ਵਿੱਚ ਤੇ ਉਦੋਂ ਫਿਰ ਰਾਤ ਨੂੰ ਬੋਲ ਦਿੰਦਾ ਹੁੰਦਾ ਚੌਂਕੀਦਾਰ, ਤੇ ਸਵੇਰੇ ਫਿਰ ਬੰਦੇ ਆਪਣੇ ਇਕੱਠੇ ਹੋ ਜਾਂਦੇ ਆਪੋ ਪਿੰਡਾਂ ਦੇ, ਆਪੋ ਆਪਣੇ ਪਿੰਡਾਂ 'ਚ ਇਕੱਠੇ, ਤੇ ਘਰ ਘਰ ਜਾਣਾ, ਆਖਣਾ ਵੀ ਅੱਜ ਲੀਡਰ ਆਇਆ, ਫਲਾਣਾ ਲੀਡਰ ਆਇਆ, ਢਿੰਗੜਾ ਆਇਆ, ਉਹਨਾਂ ਨਾਂ ਲੈਣੇ।
ਹੂੰ ਹੂੰ
ਤੇ ਉਹਨਾਂ ਨੇ ਬੰਦਿਆਂ ਨੇ ਇਕੱਠੇ ਹੋਣਾ, ਬੰਦਿਆਂ ਨੇ ਫਿਰ ਪਿੰਡ 'ਚ ਫਿਰਨਾ ਫਿਰਨਾ ਪਿੰਡ 'ਚ, ਫਿਰ ਘਰੋਂ ਘਰੀ ਉਹਨਾਂ ਨੇ ਕਹਿਣ ਜਾਣਾ। ਫਿਰ ਘਰ ਘਰ ਉਹਨਾਂ ਦੀ ਨਾ ਚਾਹ ਬਣੀ ਹੁੰਦੀ ਸੀ, ਕਿਸੇ ਨੇ ਕੁਛ ਰੱਖਿਆ ਹੋਣਾ ਕਿ ਖਾਣ ਵਾਸਤੇ, ਕਿਸੇ ਨੇ ਕੁਛ ਵੀ, ਪਿੰਡ ਦੇ ਬੰਦਿਆਂ ਨੇ ਆਉਣਾ ਤੇ ਜੀ ਆਇਆਂ ਕਹਿਣਾ ਉਹਨਾਂ ਨੂੰ।
ਹੂੰ
ਤੇ ਉਹ ਘਰ ਘਰ ਚਾਹ ਬਣੀ ਹੋਣੀ ਤੇ ਫਿਰ ਸਾਰਿਆਂ ਨੂੰ ਜੀ ਆਇਆਂ ਕਰਨਾ ਵੀ ਪਿੰਡ ਦੇ ਬੰਦੇ ਆ, ਦੂਜਾ ਲੀਡਰ ਆ ਕੋਈ ਨਾਲ ਆਇਆ ਪਿੰਡ ਲਾਂਭੋਂ ਜਾਂ ਪਿੰਡ ਦਾ ਹੀ ਕੋਈ ਬਣਿਆ ਹੋਵੇ, ਅਤੇ ਉਹਨੇ ਆਣ ਕੇ ਘਰ ਘਰ ਫਿਰ ਬਹਿਣਾ ਵਾ, ਘੜੀ ਗੱਲਾਂ ਬਾਤਾਂ, ਨਹੀਂ ਟਾਈਮ 'ਤੇ ਨਹੀਂ ਬਹਿਣਾ ਅਤੇ ਚਾਹ ਪਾਣੀ ਉਹਨਾਂ ਦਾ ਬਣਿਆ ਹੋਣਾ, ਆਉਂਦਿਆਂ ਨੂੰ ਚਾਹ ਪਿਆਲਣੀ, ਕਿਸੇ ਨੇ ਪਾਣੀ ਪਿਆਲਣਾ, ਅਤੇ ਪਰ ਜੀ ਆਇਆਂ ਬਹੁਤ ਕਰਦੇ ਸੀ। ਜਿਸ ਤਰ੍ਹਾਂ ਹੁਣ ਹੈ ਨਾ ਇਹ ਜ਼ੋਰ ਸ਼ੋਰ ਜਿਹਾ, ਇਹੋ ਜਿਹੀਆਂ ਮੈਂ ਇੰਨੀ ਉਮਰ ਹੋ ਗਈ, ਮੈਂ ਨਹੀਂ ਕਦੇ ਵੋਟਾਂ ਪੈਂਦੀਆਂ ਵੇਖੀਆਂ ਅੱਜ ਦੇ ਸਮੇਂ ਤੱਕ।